ਪੈੜੇਵਾਲ ਪਿੰਡ ਆ, ਵਿਧਾਨ ਸਭਾ ਹਲਕਾ ajnala ਦਾ। ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਹੜ੍ਹ ਆਇਆ ਔਰ ajnala ਹਲਕਾ ਜਿਹੜਾ ਸਾਡਾ, ਇਹਦਾ ਬਹੁਤ ਨੁਕਸਾਨ ਹੋ ਗਿਆ। ਸਾਡਾ ਕਰੀਬ ਸੌ ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ। ਜਿਸ ਦਿਨ ਪਾਣੀ ਆਇਆ, ਪਹਿਲੇ ਦਿਨ ਇੰਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ ਅਠਾਰਾਂ ਸਾਲ ਦੀ ਉਮਰ ਦਾ ਸੀਗਾ, ਇਹ ਰੁੜ ਗਿਆ ਸੀਗਾ। ਇਹਦੀ ਤੀਜੇ ਦਿਨ ਲਾਸ਼ ਮਿਲੀ ਤੇ ਮਾਨ ਸਾਹਿਬ ਨੇ ਅੱਜ ਚਾਰ ਲੱਖ ਦਾ ਚੈੱਕ ਜਿਹੜਾ ਪਰਿਵਾਰ ਦੀ ਮਦਦ ਵਾਸਤੇ ਜਿਹੜਾ ਭੇਜਿਆ। ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ, ਬਾਕੀ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ। ਸਰਕਾਰ ਹਰ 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 ਪੀੜਤ ਦੇ ਨਾਲ ਖੜੀ ਹੈ, ਹਰ ਤਰ੍ਹਾਂ ਦੀ ਮਦਦ ਕਿਸਾਨਾਂ ਦੀ, ਮਜ਼ਦੂਰਾਂ ਦੀ ਕਰ ਰਹੇ। ਇਹ ਸਾਡਾ ਪਰਿਵਾਰ ਜਿਹੜਾ ਮਜ਼ਹਬੀ ਸਿੱਖਾਂ ਦਾ ਪਰਿਵਾਰ ਹੈ ਔਰ ਮੇਰੇ ਨਾਲ ਟੌਂਕ ਸਾਹਿਬ, ਮੇਰੇ ਨਾਲ ਸਾਡੇ MLA ਸਾਹਿਬ ਬਾਬਾ ਬਕਾਲੇ ਤੋਂ ਸਰਦਾਰ ਦਲਬੀਰ ਸਿੰਘ ਟੌਂਕ, ਸਾਡੇ ਅਜਨਾਲੇ ਤੋਂ ਨਗਰ ਪੰਚਾਇਤ ਦੇ ਪ੍ਰਧਾਨ, ਸਾਡੇ ਪਛੀਏ ਤੋਂ ਸਰਪੰਚ ਕਾਬਲ ਸਿੰਘ ਹੋਣੀ, ਗਿੱਲ ਸਾਹਿਬ ਹੋਣੀ, ਸਾਰੇ ਆਏ। ਅਸੀਂ ਅਜਨਾਲੇ ਦੇ ਵਿੱਚ ਦਿਲ ਨਹੀਂ ਛੱਡਣਾ। ਇਹ ਪਰਮਾਤਮਾ ਦੀ ਕੁਦਰਤ ਦੀ ਇੱਕ ਕਰੋਪੀ ਹੋਈ ਹੈ। ਇਸ ਕਰੋਪੀ ਚੋਂ ਆਪਾਂ ਜਲਦੀ ਨਿਕਲ ਜਾਵਾਂਗੇ। ਆਪਾਂ ਸਿੱਖ ਹਾਂ, ਪੰਜਾਬੀ ਹਾਂ। ਪੰਜਾਬ ਕਈ ਵਾਰ ਡਿੱਗਿਆ, ਕਈ ਵਾਰ ਜਿਹੜਾ ਖੜਾ ਹੋਇਆ, ਕਈ ਵਾਰ ਪੰਜਾਬ ਜਿਹੜਾ ਉਹ ਡਟ ਕੇ ਫਿਰ ਮਤਲਬ ਜਿਹੜਾ ਉੱਠ ਪੈਂਦਾ। ਸੋ ਮੈਂ ਇਸ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਤਕੜੇ ਹੋ, ਅਸੀਂ ਤੁਹਾਡੀ ਜਿਹੜੀ ਹੈ ਹਰ ਪੱਖੋਂ ਮਦਦ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਪਾਰਟੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਚਲੋ ਜਿਹੜਾ ਜੀ ਗਿਆ ਉਹ ਤਾਂ ਨਹੀਂ ਵਾਪਸ ਕਰਦਾ ਆ ਸਕਦਾ, ਪਰ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਹੜਾ ਹੌਸਲਾ ਵਧਾਈ ਦੇ ਕੇ ਚੱਲੇ ਆ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ।
ਪੈੜੇਵਾਲ ਪਿੰਡ ਆ, ਵਿਧਾਨ ਸਭਾ ਹਲਕਾ ajnala ਦਾ। ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਹੜ੍ਹ ਆਇਆ ਔਰ ajnala ਹਲਕਾ ਜਿਹੜਾ ਸਾਡਾ, ਇਹਦਾ ਬਹੁਤ ਨੁਕਸਾਨ ਹੋ ਗਿਆ। ਸਾਡਾ ਕਰੀਬ ਸੌ ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ। ਜਿਸ ਦਿਨ ਪਾਣੀ ਆਇਆ, ਪਹਿਲੇ ਦਿਨ ਇੰਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ ਅਠਾਰਾਂ ਸਾਲ ਦੀ ਉਮਰ ਦਾ ਸੀਗਾ, ਇਹ ਰੁੜ ਗਿਆ ਸੀਗਾ। ਇਹਦੀ ਤੀਜੇ ਦਿਨ ਲਾਸ਼ ਮਿਲੀ ਤੇ ਮਾਨ ਸਾਹਿਬ ਨੇ ਅੱਜ ਚਾਰ ਲੱਖ ਦਾ ਚੈੱਕ ਜਿਹੜਾ ਪਰਿਵਾਰ ਦੀ ਮਦਦ ਵਾਸਤੇ ਜਿਹੜਾ ਭੇਜਿਆ। ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ, ਬਾਕੀ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ। ਸਰਕਾਰ ਹਰ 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 ਪੀੜਤ ਦੇ ਨਾਲ ਖੜੀ ਹੈ, ਹਰ ਤਰ੍ਹਾਂ ਦੀ ਮਦਦ ਕਿਸਾਨਾਂ ਦੀ, ਮਜ਼ਦੂਰਾਂ ਦੀ ਕਰ ਰਹੇ। ਇਹ ਸਾਡਾ ਪਰਿਵਾਰ ਜਿਹੜਾ ਮਜ਼ਹਬੀ ਸਿੱਖਾਂ ਦਾ ਪਰਿਵਾਰ ਹੈ ਔਰ ਮੇਰੇ ਨਾਲ ਟੌਂਕ ਸਾਹਿਬ, ਮੇਰੇ ਨਾਲ ਸਾਡੇ ਐਮਐਲਏ ਸਾਹਿਬ ਬਾਬਾ ਬਕਾਲੇ ਤੋਂ ਸਰਦਾਰ ਦਲਬੀਰ ਸਿੰਘ ਟੌਂਕ, ਸਾਡੇ ਅਜਨਾਲੇ ਤੋਂ ਨਗਰ ਪੰਚਾਇਤ ਦੇ ਪ੍ਰਧਾਨ, ਸਾਡੇ ਪਛੀਏ ਤੋਂ ਸਰਪੰਚ ਕਾਬਲ ਸਿੰਘ ਹੋਣੀ, ਗਿੱਲ ਸਾਹਿਬ ਹੋਣੀ, ਸਾਰੇ ਆਏ। ਅਸੀਂ ਅਜਨਾਲੇ ਦੇ ਵਿੱਚ ਦਿਲ ਨਹੀਂ ਛੱਡਣਾ। ਇਹ ਪਰਮਾਤਮਾ ਦੀ ਕੁਦਰਤ ਦੀ ਇੱਕ ਕਰੋਪੀ ਹੋਈ ਹੈ। ਇਸ ਕਰੋਪੀ ਚੋਂ ਆਪਾਂ ਜਲਦੀ ਨਿਕਲ ਜਾਵਾਂਗੇ। ਆਪਾਂ ਸਿੱਖ ਹਾਂ, ਪੰਜਾਬੀ ਹਾਂ। ਪੰਜਾਬ ਕਈ ਵਾਰ ਡਿੱਗਿਆ, ਕਈ ਵਾਰ ਜਿਹੜਾ ਖੜਾ ਹੋਇਆ, ਕਈ ਵਾਰ ਪੰਜਾਬ ਜਿਹੜਾ ਉਹ ਡਟ ਕੇ ਫਿਰ ਮਤਲਬ ਜਿਹੜਾ ਉੱਠ ਪੈਂਦਾ। ਸੋ ਮੈਂ ਇਸ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਤਕੜੇ ਹੋ, ਅਸੀਂ ਤੁਹਾਡੀ ਜਿਹੜੀ ਹੈ ਹਰ ਪੱਖੋਂ ਮਦਦ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਪਾਰਟੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਚਲੋ ਜਿਹੜਾ ਜੀ ਗਿਆ ਉਹ ਤਾਂ ਨਹੀਂ ਜੀ ਵਾਪਸ ਕਰਦਾ ਆ ਸਕਦਾ, ਪਰ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਹੜਾ ਹੌਸਲਾ ਵਧਾਈ ਦੇ ਕੇ ਚੱਲੇ ਆ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ।